ਸਤਿ ਸ੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਕੁਝ ਬਹੁਤ ਹੀ ਡੂੰਘੇ ਰੂਹਾਨੀ ਵਿਚਾਰਾਂ ਦੀ ਤਹਿ ਤੱਕ ਜਾ ਰਹੇ ਹਾਂ। ਸਾਡੇ ਕੋਲ ਜੋ ਸਰੋਤ ਹਨ, ਉਹ ਸਾਨੂੰ ਇੱਕ ਅਜਿਹੀ ਸ਼ਕਤੀ ਨਾਲ ਜੋੜਨ ਦਾ ਰਾਹ ਦਿਖਾਉਂਦੇ ਨੇ ਜੋ ਕਿਤੇ ਦੂਰ ਨਹੀਂ, ਸਗੋਂ ਸਾਡੇ ਆਸ-ਪਾਸ, ਸਾਡੇ ਅੰਦਰ ਹੀ ਹੈ। ਅੱਜ ਦੀ ਆਪਣੀ ਗੱਲਬਾਤ ਨਾ ਇੱਕ ਸਫ਼ਰ ਵਾਂਗ ਹੈ, ਇੱਕ ਸਫ਼ਰ ਪੈਮਾਨੇ ਦਾ, ਯਾਨੀ ਸਕੇਲ ਦਾ। ਆਪਾਂ ਬਿਲਕੁਲ ਨਿੱਜੀ ਪੱਧਰ ਤੋਂ ਸ਼ੁਰੂ ਕਰਾਂਗੇ, ਖਾਲੀ ਰਸਮਾਂ ਤੇ ਸੱਚੀ ਅੰਦਰੂਨੀ ਸ਼ਰਧਾ ਵਿੱਚ ਕੀ ਫਰਕ ਹੈ। ਫਿਰ ਥੋੜ੍ਹਾ ਜਿਹਾ ਜ਼ੂਮ ਆਊਟ ਕਰਾਂਗੇ ਤੇ ਅਖੀਰ ਵਿੱਚ ਆਪਾਂ ਪੂਰੀ ਤਰ੍ਹਾਂ ਬ੍ਰਹਮੰਡੀ ਪੈਮਾਨੇ ਤੇ ਪਹੁੰਚਾਂਗੇ। ਇਹ ਇੱਕ ਸਫ਼ਰ ਹੈ ਅੰਦਰ ਤੋਂ ਅਨੰਤ ਤੱਕ ਦਾ।
ਬਿਲਕੁਲ। ਤੇ ਇਸ ਸਫ਼ਰ ਦੀ ਨੀਂਹ ਇੱਕ ਬਹੁਤ ਹੀ ਕਮਾਲ ਦੇ ਵਿਚਾਰ ਤੇ ਟਿਕੀ ਹੋਈ ਹੈ। ਵਿਚਾਰ ਇਹ ਹੈ ਕਿ ਸਿਰਜਣਹਾਰ ਆਪਣੀ ਬਣਾਈ ਹੋਈ ਸ੍ਰਿਸ਼ਟੀ ਤੋਂ ਵੱਖਰਾ ਨਹੀਂ, ਸਗੋਂ ਉਸੇ ਦਾ ਹਿੱਸਾ ਹੈ, ਉਸੇ ਵਿੱਚ ਵਸਦਾ ਹੈ। ਇਸ ਲਈ ਅੱਜ ਦੀ ਚਰਚਾ ਦਾ ਸਾਰਾ ਜ਼ੋਰ ਇਸ ਗੱਲ ਤੇ ਰਹੇਗਾ ਕਿ ਇਹ ਨਜ਼ਰੀਆ ਸਾਨੂੰ ਬਾਹਰੀ ਕਰਮਕਾਂਡਾਂ ਤੋਂ ਹਟਾ ਕੇ ਇੱਕ ਡੂੰਘੇ ਦਿਲੋਂ ਜੁੜਾਅ ਵੱਲ ਕਿਵੇਂ ਲੈ ਕੇ ਜਾਂਦਾ ਹੈ। ਮਤਲਬ ਇਹ ਸਰੀਰਕ ਹਾਜ਼ਰੀ ਤੋਂ ਵੱਧ ਮਾਨਸਿਕ ਹਜ਼ੂਰੀ ਦੀ ਗੱਲ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ। ਪਹਿਲਾ ਹੀ ਸ਼ਲੋਕ, ਵਾਹ, ਇੱਕ ਬਹੁਤ ਵੱਡੀ ਗੱਲ ਕਹਿੰਦਾ ਹੈ, ਕੁਦਰਤ ਕਰ ਕੇ ਵਸਿਆ ਸੋਏ। ਮਤਲਬ ਉਸਨੇ ਕੁਦਰਤ ਬਣਾ ਕੇ ਉਹ ਉਸੇ ਵਿੱਚ ਵਸ ਗਿਆ। ਉਹ ਕੋਈ ਬਾਹਰ ਬੈਠਾ ਤਮਾਸ਼ਾ ਨਹੀਂ ਦੇਖ ਰਿਹਾ।
ਉਹ ਖੇਡ ਦਾ ਹਿੱਸਾ ਹੈ।
ਹਾਂ, ਬਿਲਕੁਲ। ਤੇ ਫਿਰ ਅਗਲੀ ਹੀ ਲਾਈਨ ਕਹਿੰਦੀ ਹੈ, ਵਕਤ ਵਿਚਾਰੇ ਸੋ ਬੰਦਾ ਹੋਏ। ਯਾਨੀ ਅਸਲੀ ਇਨਸਾਨ ਉਹ ਹੈ ਜੋ ਇਸ ਮਨੁੱਖਾ ਜਨਮ ਦੇ ਮੌਕੇ ਜਾਂ ਮਕਸਦ ਬਾਰੇ ਸੋਚ ਵਿਚਾਰ ਕਰਦਾ ਹੈ।
ਹਾਂ, ਇੱਥੇ ਵਕਤ ਸਿਰਫ ਘੜੀ ਦਾ ਸਮਾਂ ਨਹੀਂ ਹੈ, ਇਹ ਮੌਕਾ ਹੈ, ਇੱਕ ਓਪਰਚੁਨਿਟੀ। ਕੀ ਅਸੀਂ ਇਸ ਮਨੁੱਖਾ ਜੀਵਨ ਦੇ ਮੌਕੇ ਦਾ ਸਹੀ ਇਸਤੇਮਾਲ ਕਰ ਰਹੇ ਹਾਂ? ਬਾਣੀ ਇਹੀ ਸਵਾਲ ਖੜ੍ਹਾ ਕਰ ਰਹੀ ਹੈ, ਹੈ ਨਾ? ਤੇ ਇਸੇ ਲਈ ਅਗਲੀਆਂ ਲਾਈਨਾਂ ਉਹਨਾਂ ਲੋਕਾਂ ਤੇ ਟਿੱਪਣੀ ਕਰਦੀਆਂ ਹਨ ਜੋ ਸਿਰਫ ਸਰੈ ਸਰੀਅਤ ਕਰਹਿ ਵਿਚਾਰ, ਮਤਲਬ ਜੋ ਸਿਰਫ ਧਾਰਮਿਕ ਕਾਨੂੰਨਾਂ, ਨਿਯਮਾਂ ਦੀਆਂ ਬਹਿਸਾਂ ਵਿੱਚ ਹੀ ਫਸੇ ਰਹਿੰਦੇ ਹਨ।
ਤੇ ਸਵਾਲ ਵੀ ਬਹੁਤ ਸਿੱਧਾ ਪੁੱਛਿਆ ਗਿਆ ਹੈ।
ਬਹੁਤ ਸਿੱਧਾ। ਸ਼ਲੋਕ ਪੁੱਛਦਾ ਹੈ ਕਿ ਜੇ ਤੁਹਾਨੂੰ ਖੇਡ ਦਾ ਮਕਸਦ ਹੀ ਨਹੀਂ ਪਤਾ, ਤਾਂ ਸਿਰਫ ਨਿਯਮ ਰੱਟਣ ਨਾਲ, ਬਿਨ ਬੂਝੇ ਕੇਸੇ ਪਾਵੇਹਿ ਪਾਰ, ਤੁਸੀਂ ਮੰਜ਼ਿਲ ਤੇ ਪਹੁੰਚੋਗੇ ਕਿਵੇਂ?
ਇਹ ਤਾਂ ਖਾਲੀ ਰੀਤੀ ਰਿਵਾਜਾਂ ਦੀ ਬਹੁਤ ਜ਼ਬਰਦਸਤ ਆਲੋਚਨਾ ਹੋਈ। ਪਰ ਮੇਰੇ ਮਨ ਵਿੱਚ ਇੱਕ ਸਵਾਲ ਆ ਰਿਹਾ ਹੈ, ਕੋਈ ਸੁਣਨ ਵਾਲਾ ਇਹ ਵੀ ਸੋਚ ਸਕਦਾ ਹੈ ਕਿ ਕੀ ਇਸ ਦਾ ਮਤਲਬ ਇਹ ਹੈ ਕਿ ਨਿਯਮਾਂ ਤੇ ਅਨੁਸ਼ਾਸਨ ਦਾ ਕੋਈ ਮਤਲਬ ਹੀ ਨਹੀਂ? ਕੀ ਇਹ ਬਾਣੀ ਕਿਸੇ ਤਰ੍ਹਾਂ ਦੀ ਰੂਹਾਨੀ ਅਰਾਜਕਤਾ ਦੀ ਗੱਲ ਕਰ ਰਹੀ ਹੈ ਜਾਂ ਕੁਝ ਹੋਰ ਹੈ?
ਨਹੀਂ ਨਹੀਂ, ਬਹੁਤ ਵਧੀਆ ਸਵਾਲ ਹੈ। ਇਹ ਨਿਯਮਾਂ ਨੂੰ ਰੱਦ ਕਰਨ ਦੀ ਗੱਲ ਬਿਲਕੁਲ ਨਹੀਂ ਹੈ। ਇਹ ਨਿਯਮਾਂ ਦੇ ਪਿੱਛੇ ਦੀ ਭਾਵਨਾ ਨੂੰ ਸਮਝਣ ਦੀ ਗੱਲ ਹੈ। ਦੇਖੋ, ਜੇ ਤੁਸੀਂ ਸਿਰਫ ਇਸ ਲਈ ਸੱਜੇ ਖੱਬੇ ਦੇਖ ਕੇ ਸੜਕ ਪਾਰ ਕਰ ਰਹੇ ਹੋ ਕਿਉਂਕਿ ਇਹ ਨਿਯਮ ਹੈ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਇਸ ਦਾ ਮਕਸਦ ਆਪਣੀ ਜਾਨ ਬਚਾਉਣਾ ਹੈ, ਤਾਂ ਉਹ ਨਿਯਮ ਪਾਲਣਾ ਬੇਕਾਰ ਹੈ।
ਇਸੇ ਲਈ ਸ਼ਲੋਕ ਅੱਗੇ ਹੱਲ ਦੱਸਦਾ ਹੈ।
ਕੀ ਹੱਲ ਹੈ?
ਹੱਲ ਹੈ ਸਿਦਕ ਕਰ ਸਿਜਦਾ ਮਨ ਕਰ ਮਕਸੂਦ, ਯਾਨੀ ਅਸਲੀ ਸਜਦਾ, ਅਸਲੀ ਮੱਥਾ ਟੇਕਣਾ, ਰੱਬ ਤੇ ਅਟੁੱਟ ਭਰੋਸਾ, ਸਿਦਕ ਰੱਖਣਾ ਹੈ ਤੇ ਜ਼ਿੰਦਗੀ ਦਾ ਅਸਲੀ ਮਕਸਦ ਜਾਂ ਨਿਸ਼ਾਨਾ, ਮਕਸੂਦ, ਆਪਣੇ ਮਨ ਨੂੰ ਉਸ ਇੱਕ ਨਾਲ ਜੋੜਨਾ ਹੈ।
ਅੱਛਾ, ਤਾਂ ਜਦੋਂ ਇਹ ਅੰਦਰੂਨੀ ਅਵਸਥਾ ਬਣ ਜਾਂਦੀ ਹੈ, ਫਿਰ ਨਤੀਜਾ ਕੀ ਨਿਕਲਦਾ ਹੈ?
ਫਿਰ ਨਤੀਜਾ ਇਹ ਹੁੰਦਾ ਹੈ, ਜੇ ਤਿਰ ਦੇਖਾ ਤਿਹ ਤਿਰ ਮੌਜੂਦ। ਫਿਰ ਤੁਸੀਂ ਜਿੱਧਰ ਮਰਜ਼ੀ ਦੇਖੋ, ਉਹ ਤੁਹਾਨੂੰ ਹਰ ਥਾਂ ਹਾਜ਼ਰ ਨਾਜ਼ਰ ਮਿਲੇਗਾ। ਬਾਹਰ ਦੀ ਭਾਲ ਅੰਦਰ ਦੇ ਅਹਿਸਾਸ ਵਿੱਚ ਬਦਲ ਜਾਂਦੀ ਹੈ।
ਇਹ ਬਹੁਤ ਦਿਲਚਸਪ ਹੈ ਕਿ ਕਿਵੇਂ ਸਾਰਾ ਧਿਆਨ ਅੰਦਰ ਵੱਲ ਮੁੜ ਰਿਹਾ ਹੈ, ਬਾਹਰੀ ਥਾਂ ਤੋਂ ਹਟ ਕੇ ਮਨ ਦੀ ਅਵਸਥਾ ਵੱਲ। ਤੇ ਸਾਡੇ ਕੋਲ ਜੋ ਅਗਲੇ ਸਰੋਤ ਹਨ, ਉਹ ਇਸ ਅੰਦਰੂਨੀਕਰਨ ਦੇ ਵਿਚਾਰ ਨੂੰ ਇੱਕ ਕਦਮ ਹੋਰ ਅੱਗੇ ਲੈ ਕੇ ਜਾਂਦੇ ਨੇ। ਇੱਕ ਸ਼ਲੋਕ ਕਹਿੰਦਾ ਹੈ, ਗੁਰ ਸਭਾ ਏਵ ਨ ਪਾਈਏ, ਨਾ ਨੇੜੇ ਨਾ ਦੂਰ। ਮਤਲਬ ਗੁਰੂ ਦੀ ਸੱਚੀ ਸੰਗਤ ਸਿਰਫ ਇਸ ਗੱਲ ਨਾਲ ਨਹੀਂ ਮਿਲਦੀ ਕਿ ਤੁਸੀਂ ਸਰੀਰਕ ਤੌਰ ਤੇ ਕਿੰਨੇ ਨੇੜੇ ਜਾਂ ਦੂਰ ਹੋ।
ਬਿਲਕੁਲ, ਇਹ ਉਸ ਪੁਰਾਣੀ ਧਾਰਨਾ ਨੂੰ ਸਿੱਧੀ ਚੁਣੌਤੀ ਹੈ ਕਿ ਕਿਸੇ ਤੀਰਥ ਸਥਾਨ ਤੇ ਜਾਣ ਨਾਲ ਜਾਂ ਕਿਸੇ ਮਹਾਪੁਰਖ ਦੇ ਕੋਲ ਬੈਠਣ ਨਾਲ ਹੀ ਸਭ ਕੁਝ ਮਿਲ ਜਾਵੇਗਾ। ਸਾਰਾ ਜ਼ੋਰ ਸਰੀਰਕ ਹਾਜ਼ਰੀ ਤੋਂ ਹਟਾ ਕੇ ਮਾਨਸਿਕ ਹਾਜ਼ਰੀ ਤੇ ਲਿਆਂਦਾ ਗਿਆ ਹੈ।
ਤਾਂ ਅਸਲ ਮਿਲਾਪ ਕਦੋਂ ਹੁੰਦਾ ਹੈ?
ਅਸਲ ਮਿਲਾਪ ਉਦੋਂ ਹੁੰਦਾ ਹੈ, ਜਿਵੇਂ ਸ਼ਲੋਕ ਕਹਿੰਦਾ ਹੈ, ਜਾ ਮਨ ਰਹੈ ਹਦੂਰ, ਜਦੋਂ ਤੁਹਾਡਾ ਮਨ ਹਜ਼ੂਰੀ ਵਿੱਚ ਹੋਵੇ, ਜਦੋਂ ਉਹ ਗੁਰੂ ਦੀ ਯਾਦ ਵਿੱਚ ਟਿਕਿਆ ਹੋਵੇ।
ਇਹ ਤਾਂ ਉਹੀ ਗੱਲ ਹੋ ਗਈ ਨਾ, ਜਿਵੇਂ ਕੋਈ ਜ਼ੂਮ ਮੀਟਿੰਗ ਵਿੱਚ ਬੈਠਾ ਹੋਵੇ, ਕੈਮਰਾ ਵੀ ਚੱਲ ਰਿਹਾ ਹੈ, ਪਰ ਦਿਮਾਗ ਕਿਤੇ ਹੋਰ ਹੀ ਘੁੰਮ ਰਿਹਾ ਹੈ।
ਹਾਂ, ਉਹ ਸਰੀਰਕ ਤੌਰ ਤੇ ਹਾਜ਼ਰ ਹੈ, ਪਰ ਅਸਲ ਵਿੱਚ ਉੱਥੇ ਹੈ ਹੀ ਨਹੀਂ।
ਤੁਸੀਂ ਬਿਲਕੁਲ ਸਹੀ ਸਮਝਿਆ।
ਤੇ ਇਸ ਦੇ ਉਲਟ ਕੋਈ ਹਜ਼ਾਰਾਂ ਮੀਲ ਦੂਰ ਬੈਠਾ ਵੀ ਪੂਰੀ ਤਰ੍ਹਾਂ ਗੱਲਬਾਤ ਵਿੱਚ ਸ਼ਾਮਿਲ ਹੋ ਸਕਦਾ ਹੈ।
ਇਹੀ ਫਰਕ ਹੈ। ਜੇ ਮਨ ਜੁੜਿਆ ਹੈ ਤਾਂ ਦੂਰੀ ਮਾਇਨੇ ਨਹੀਂ ਰੱਖਦੀ, ਤੇ ਜੇ ਮਨ ਭਟਕ ਰਿਹਾ ਹੈ ਤਾਂ ਨੇੜਤਾ ਦਾ ਵੀ ਕੋਈ ਲਾਭ ਨਹੀਂ। ਇੱਕ ਤਰ੍ਹਾਂ ਨਾਲ ਇਹ ਰੂਹਾਨੀਅਤ ਨੂੰ ਭੂਗੋਲ ਤੋਂ ਆਜ਼ਾਦ ਕਰ ਦਿੰਦਾ ਹੈ।
ਵਾਹ, ਹੁਣ ਆਪਣਾ ਸਫ਼ਰ ਸੱਚਮੁੱਚ ਜ਼ੂਮ ਆਊਟ ਕਰ ਰਿਹਾ ਹੈ। ਅਸੀਂ ਨਿੱਜੀ ਮਾਨਸਿਕ ਅਵਸਥਾ ਤੋਂ ਸ਼ੁਰੂ ਕੀਤਾ ਤੇ ਹੁਣ ਅਗਲੀ ਪੌੜੀ ਦਾ ਪੈਮਾਨਾ ਤਾਂ ਬਿਲਕੁਲ ਬ੍ਰਹਮੰਡੀ ਹੈ।
ਮੈਂ ਇੱਥੇ ਇੱਕ ਸੂਚੀ ਦੇਖ ਰਿਹਾ ਹਾਂ, ਸਪਤਦੀਪ, ਸਪਤ ਸਾਗਰਾ,
ਹਾਂ, ਸਪਤ ਮਹਾਦੀਪ, ਸੱਤ ਸਮੁੰਦਰ,
ਨਵਖੰਡ, ਚਾਰੀ ਵੇਦ, 10 ਅਸ਼ਟ ਪੁਰਾਣਾ, ਯਾਨੀ 18 ਪੁਰਾਣ। ਇੰਜ ਲੱਗਦਾ ਹੈ ਜਿਵੇਂ ਉਸ ਸਮੇਂ ਦੀ ਦੁਨੀਆ ਵਿੱਚ ਮੌਜੂਦ ਹਰ ਚੀਜ਼ ਦੀ ਗਿਣਤੀ ਕੀਤੀ ਜਾ ਰਹੀ ਹੈ। ਇਸ ਬ੍ਰਹਮੰਡੀ ਸੂਚੀ ਦਾ ਮਕਸਦ ਕੀ ਹੈ?
ਦੇਖੋ, ਇਹ ਸਿਰਫ ਇੱਕ ਸੂਚੀ ਨਹੀਂ, ਇਹ ਉਸ ਸਮੇਂ ਦਾ ਬ੍ਰਹਮੰਡ ਦਾ ਨਕਸ਼ਾ ਹੈ। ਇਹ ਉਸ ਵੇਲੇ ਦੀ ਕੋਜ਼ਮੋਲੋਜੀ ਹੈ। ਜੇ ਅਸੀਂ ਅੱਜ ਦੀ ਭਾਸ਼ਾ ਵਿੱਚ ਇਹ ਲਿਖ ਰਹੇ ਹੁੰਦੇ ਤਾਂ ਸ਼ਾਇਦ ਕਹਿੰਦੇ ਉਹ ਹਰ ਗੈਲੈਕਸੀ ਵਿੱਚ ਮੌਜੂਦ ਹੈ, ਹਰ ਗ੍ਰਹਿ ਤੇ, ਹਰ ਐਟਮ ਦੇ ਅੰਦਰ।
ਤੇ ਪੂਰੇ ਇੰਟਰਨੈਟ ਤੇ ਛਾਇਆ ਹੋਇਆ ਹੈ।
ਹਾਂ, ਬਿਲਕੁਲ। ਲੇਖਕ ਉਸ ਸਮੇਂ ਦੇ ਸਭ ਤੋਂ ਵਿਸ਼ਾਲ ਸ਼ਬਦ ਵਰਤ ਰਹੇ ਸਨ ਤਾਂ ਕਿ ਇਹ ਦੱਸ ਸਕਣ ਕਿ ਉਸ ਦੀ ਮੌਜੂਦਗੀ ਪੂਰਨ ਹੈ, ਮਤਲਬ ਇਸ ਤੋਂ ਬਚਣ ਦੀ ਕੋਈ ਥਾਂ ਨਹੀਂ। ਇਹ ਇੱਕ ਬ੍ਰਹਮੰਡੀ ਨਕਸ਼ਾ ਹੈ ਅਤੇ ਉਹ ਕਹਿ ਰਹੇ ਹਨ ਕਿ ਰੱਬ ਇਸ ਨਕਸ਼ੇ ਦੇ ਹਰ ਇੱਕ ਬਿੰਦੂ ਤੇ ਮੌਜੂਦ ਹੈ।
ਤੇ ਫਿਰ ਅੱਗੇ ਲਿਖਿਆ ਹੈ, ਹਰ ਸਭਨਾ ਵਿੱਚ ਤੂੰ ਵਰਤਦਾ।
ਉਹ ਸਿਰਫ ਮੌਜੂਦ ਹੀ ਨਹੀਂ, ਸਗੋਂ ਹਰ ਚੀਜ਼ ਵਿੱਚ ਕੰਮ ਕਰ ਰਿਹਾ ਹੈ, ਵਰਤ ਰਿਹਾ ਹੈ। ਤੇ ਫਿਰ ਉਹਨਾਂ ਲੋਕਾਂ ਦੀ ਸਿਫਤ ਕੀਤੀ ਗਈ ਹੈ ਜੋ ਇਸ ਸੱਚ ਨੂੰ ਸਮਝਦੇ ਹਨ, ਜੋ ਗੁਰਮੁਖ ਹਰ ਆਰਾਧਦੇ ਤਿਨ ਹਉ ਕੁਰਬਾਣਾ।
ਹਾਂ, ਕਿਉਂਕਿ ਉਹ ਇਸ ਚੋਜ ਵਿਡਾਣਾ, ਇਸ ਹੈਰਾਨੀਜਨਕ ਖੇਡ ਨੂੰ ਸਮਝ ਜਾਂਦੇ ਹਨ। ਮੈਨੂੰ ਕਈ ਵਾਰ ਉਹ ਅਹਿਸਾਸ ਯਾਦ ਆਉਂਦਾ ਹੈ ਜਦੋਂ ਤੁਸੀਂ ਕਿਤੇ ਕੁਦਰਤ ਵਿੱਚ ਹੋਵੋ, ਸ਼ਾਇਦ ਰਾਤ ਨੂੰ ਤਾਰਿਆਂ ਭਰਿਆ ਅਸਮਾਨ ਦੇਖ ਰਹੇ ਹੋਵੋ, ਤੇ ਅਚਾਨਕ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਤੁਸੀਂ ਕਿੰਨੇ ਛੋਟੇ ਹੋ ਤੇ ਨਾਲ ਹੀ ਹਰ ਚੀਜ਼ ਨਾਲ ਕਿੰਨੇ ਡੂੰਘੇ ਜੁੜੇ ਹੋਏ ਹੋ। ਇਹ ਸ਼ਬਦ ਉਸੇ ਅਹਿਸਾਸ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਨ ਕਿ ਸਿਰਜਣਹਾਰ ਕਿਤੇ ਦੂਰ ਨਹੀਂ, ਉਹ ਉਹਨਾਂ ਤਾਰਿਆਂ ਵਿੱਚ, ਉਹਨਾਂ ਦਰਖਤਾਂ ਵਿੱਚ ਤੇ ਤੁਹਾਡੇ ਅੰਦਰ ਵੀ ਮੌਜੂਦ ਹੈ।
ਇਸ ਅੰਦਰੂਨੀ ਜੁੜਾਅ ਦੇ ਵਿਚਾਰ ਨੂੰ ਅੱਗੇ ਇੱਕ ਬਹੁਤ ਹੀ ਖੂਬਸੂਰਤ ਰੂਪਕ ਨਾਲ ਸਮਝਾਇਆ ਗਿਆ ਹੈ, ਲਿਖਣ ਦਾ ਰੂਪਕ। ਦੋ ਸ਼ਲੋਕ ਹਨ ਜੋ ਪਹਿਲੀ ਨਜ਼ਰੇ ਇੱਕ ਦੂਜੇ ਦੇ ਉਲਟ ਲੱਗਦੇ ਹਨ। ਪਹਿਲਾ ਕਹਿੰਦਾ ਹੈ, ਕਲੋ ਮਸਾਜਨੀ ਕਿਆ ਸਦਾਈਐ, ਭਾਵ ਕਲਮ ਤੇ ਦੁਆਤ ਕਿਉਂ ਮੰਗਾਈਏ। ਇਸ ਦੀ ਬਜਾਏ ਹਿਰਦੈ ਹੀ ਲਿਖ ਲੇਹੋ, ਸਿੱਧਾ ਦਿਲ ਤੇ ਲਿਖ ਲਓ।
ਕਿਉਂਕਿ ਦਿਲ ਤੇ ਲਿਖਿਆ ਇਹ ਪਿਆਰ ਕਬਹੂ ਨਾ ਟੂਟੇ ਸਨੇਹੋ, ਇਹ ਕਦੇ ਨਹੀਂ ਟੁੱਟੇਗਾ।
ਪਰ ਫਿਰ ਦੂਜਾ ਸ਼ਲੋਕ ਕਹਿੰਦਾ ਹੈ, ਕਲਮ ਜਲੋ ਸਣ ਮਸਵਾਣੀਐ, ਕਾਗਦ ਭੀ ਜਲ ਜਾਓ।
ਕਲਮ ਤੇ ਦਵਾਤ ਦੋਵੇਂ ਸੜ ਜਾਣ, ਕਾਗਜ਼ ਵੀ ਸੜ ਜਾਵੇ, ਇੱਥੋਂ ਤੱਕ ਕਿ ਲਿਖਣ ਵਾਲਾ ਵੀ ਸੜ ਜਾਵੇ। ਇਹ ਬਹੁਤ ਸਖਤ ਸ਼ਬਦ ਨੇ।
ਹਾਂ, ਇਹੀ ਗੱਲ ਮੈਨੂੰ ਉਲਝਾਉਂਦੀ ਹੈ। ਇੱਕ ਪਾਸੇ ਕਲਮ ਨੂੰ ਛੱਡ ਕੇ ਦਿਲ ਤੇ ਲਿਖਣ ਦੀ ਗੱਲ ਹੈ ਤੇ ਦੂਜੇ ਪਾਸੇ ਕਲਮ ਨੂੰ ਸਰਾਪਿਆ ਜਾ ਰਿਹਾ ਹੈ। ਅਜਿਹਾ ਕਿਉਂ?
ਕਿਉਂਕਿ ਦੂਜਾ ਸ਼ਲੋਕ ਇਸ ਦਾ ਕਾਰਨ ਦੱਸਦਾ ਹੈ, ਜਿਨ ਲਿਖਿਆ ਦੂਜਾ ਭਾਉ, ਕਿਉਂਕਿ ਉਸ ਕਲਮ ਨੇ ਰੱਬ ਨੂੰ ਛੱਡ ਕੇ ਦੂਜਾ ਪਿਆਰ ਯਾਨੀ ਦੁਨਿਆਵੀ ਮੋਹ ਮਾਇਆ ਬਾਰੇ ਲਿਖਿਆ ਹੈ। ਗੱਲ ਇਹ ਹੈ ਕਿ ਇੱਥੇ ਅਸਲ ਮੁੱਦਾ ਕਲਮ ਜਾਂ ਲਿਖਣ ਦਾ ਨਹੀਂ, ਬਲਕਿ ਇਸ ਗੱਲ ਦਾ ਹੈ ਕਿ ਕੀ ਅਤੇ ਕਿੱਥੇ ਲਿਖਿਆ ਜਾ ਰਿਹਾ ਹੈ।
ਅੱਛਾ।
ਇਹ ਸਾਡੇ ਧਿਆਨ ਦੀ ਦਿਸ਼ਾ ਬਾਰੇ ਇੱਕ ਰੂਪਕ ਹੈ। ਕੋਈ ਵੀ ਸਾਧਨ, ਭਾਵੇਂ ਉਹ ਕਲਮ ਹੋਵੇ, ਲੈਪਟਾਪ ਹੋਵੇ ਜਾਂ ਸਾਡਾ ਆਪਣਾ ਦਿਮਾਗ, ਉਸ ਦੀ ਨਿੰਦਾ ਕੀਤੀ ਗਈ ਹੈ ਜੇਕਰ ਉਹ ਸਾਨੂੰ ਨਾਸ਼ਵਾਨ ਚੀਜ਼ਾਂ ਨਾਲ ਜੋੜਦਾ ਹੈ।
ਤੇ ਉਸੇ ਸਾਧਨ ਦੀ ਸਿਫਤ ਕੀਤੀ ਗਈ ਹੈ ਜੇਕਰ ਉਹ ਸਾਨੂੰ ਸਦੀਵੀ ਸੱਚ ਨਾਲ ਜੋੜਦਾ ਹੈ।
ਬਿਲਕੁਲ। ਇਸ ਨੂੰ ਕੰਪਿਊਟਰ ਦੀ ਮੈਮਰੀ ਵਾਂਗ ਸੋਚੋ। ਜੋ ਕਾਗਜ਼ ਤੇ ਲਿਖਿਆ ਹੈ, ਦੁਨਿਆਵੀ ਸ਼ੋਹਰਤ, ਪੈਸਾ, ਉਹ ਰੈਮ ਵਾਂਗ ਹੈ। ਇਹ ਅਸਥਾਈ ਹੈ, ਜਦੋਂ ਤੱਕ ਸਿਸਟਮ ਚੱਲ ਰਿਹਾ ਹੈ ਉਦੋਂ ਤੱਕ ਹੈ। ਜਿਵੇਂ ਹੀ ਸਿਸਟਮ ਬੰਦ ਹੋਇਆ, ਇਹ ਮਿਟ ਜਾਂਦਾ ਹੈ।
ਪਰ ਜੋ ਹਿਰਦੇ ਹੀ ਲਿਖ ਲੇਹੋ।
ਹਾਂ, ਦਿਲ ਤੇ ਲਿਖਿਆ ਹੈ, ਉਹ ਹਾਰਡ ਡਰਾਈਵ ਤੇ ਸੇਵ ਕੀਤੇ ਡੇਟਾ ਵਾਂਗ ਹੈ। ਉਹ ਪੱਕਾ ਹੈ।
ਉਹ ਸਿਸਟਮ ਬੰਦ ਹੋਣ ਤੋਂ ਬਾਅਦ ਵੀ ਉੱਥੇ ਹੀ ਰਹਿੰਦਾ ਹੈ।
ਬਿਲਕੁਲ। ਬਾਣੀ ਸਾਨੂੰ ਇਹੀ ਕਹਿ ਰਹੀ ਹੈ ਕਿ ਜ਼ਰੂਰੀ ਚੀਜ਼ਾਂ ਨੂੰ ਸਹੀ ਥਾਂ ਤੇ ਸੇਵ ਕਰੋ।
ਵਾਹ, ਇਹ ਤਾਂ ਬਹੁਤ ਸਪਸ਼ਟ ਹੋ ਗਿਆ। ਇਸੇ ਸ਼ਲੋਕ ਵਿੱਚ ਇੱਕ ਹੋਰ ਵਿਚਾਰ ਹੈ, ਪੂਰਬ ਲਿਖਿਆ ਕਮਾਵਣਾ। ਇਸ ਨੂੰ ਅਕਸਰ ਪਿਛਲੇ ਜਨਮਾਂ ਦੇ ਕਰਮਾਂ ਨਾਲ ਜੋੜਿਆ ਜਾਂਦਾ ਹੈ, ਪਰ ਕੀ ਇਸ ਨੂੰ ਸਮਝਣ ਦਾ ਕੋਈ
ਮਨੋਵਿਗਿਆਨਿਕ ਤਰੀਕਾ ਵੀ ਹੈ?
ਹਾਂ, ਬਿਲਕੁਲ ਹੈ। ਇਸ ਨੂੰ ਇੱਕ ਮਨੋਵਿਗਿਆਨਿਕ ਸੰਕਲਪ ਵਾਂਗ ਦੇਖੋ। ਕਲਪਨਾ ਕਰੋ ਕਿ ਸਾਡਾ ਮਨ ਇੱਕ ਟੈਕਸਟ ਡਾਕੂਮੈਂਟ ਹੈ। ਸਾਡਾ ਹਰ ਵੱਡਾ ਕੰਮ ਜਾਂ ਵਿਚਾਰ ਉਸ ਡਾਕੂਮੈਂਟ ਵਿੱਚ ਇੱਕ ਵਾਕ ਲਿਖਣ ਵਾਂਗ ਹੈ। ਪੂਰਬ ਲਿਖਿਆ ਦਾ ਮਤਲਬ ਹੈ ਕਿ ਸਾਡੇ ਭਵਿੱਖ ਦੇ ਕੰਮ ਉਸ ਟੈਕਸਟ ਤੋਂ ਬਹੁਤ ਪ੍ਰਭਾਵਿਤ ਹੁੰਦੇ ਹਨ ਜੋ ਅਸੀਂ ਪਹਿਲਾਂ ਹੀ ਲਿਖ ਚੁੱਕੇ ਹਾਂ। ਅਸੀਂ ਆਪਣੀ ਹੀ ਲਿਖੀ ਹੋਈ ਸਕ੍ਰਿਪਟ ਦੇ ਅਨੁਸਾਰ ਚੱਲਦੇ ਹਾਂ। ਇਸ ਲਈ ਜਦੋਂ ਬਾਣੀ ਉਸ ਕਲਮ ਨੂੰ ਸਾੜਨ ਲਈ ਕਹਿੰਦੀ ਹੈ ਜੋ ਦੁਨਿਆਵੀ ਮੋਹ ਬਾਰੇ ਲਿਖਦੀ ਹੈ, ਤਾਂ ਇਹ ਅਸਲ ਵਿੱਚ ਸਾਨੂੰ ਨਕਾਰਾਤਮਕ ਮਾਨਸਿਕ ਆਦਤਾਂ ਨੂੰ ਮਜ਼ਬੂਤ ਕਰਨ ਤੋਂ ਰੋਕਣ ਦਾ ਇੱਕ ਸ਼ਕਤੀਸ਼ਾਲੀ ਸੱਦਾ ਹੈ।
ਯਾਨੀ ਇਹ ਕਹਿ ਰਹੀ ਹੈ ਕਿ ਅਜਿਹੀ ਸਕ੍ਰਿਪਟ ਲਿਖਣਾ ਬੰਦ ਕਰੋ ਜੋ ਤੁਹਾਨੂੰ ਤੁਹਾਡੇ ਅਸਲ ਮਕਸਦ ਤੋਂ ਦੂਰ ਲੈ ਜਾਂਦੀ ਹੈ।
ਬਿਲਕੁਲ।
ਤਾਂ ਅਸੀਂ ਆਪਣੀ ਹੀ ਕਹਾਣੀ ਦੇ ਲੇਖਕ ਹਾਂ ਤੇ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਅਸੀਂ ਕਿਹੋ ਜਿਹੀ ਕਹਾਣੀ ਲਿਖ ਰਹੇ ਹਾਂ। ਇਹ ਗੱਲ ਸਾਨੂੰ ਅਗਲੇ ਹਿੱਸੇ ਵੱਲ ਲੈ ਕੇ ਜਾਂਦੀ ਹੈ, ਜੋ ਬ੍ਰਹਮ ਨਿਆਂ ਅਤੇ ਡਰ ਬਾਰੇ ਹੈ। ਪੌੜੀ ਕਹਿੰਦੀ ਹੈ, ਹਰ ਅੰਦਰ ਬਾਹਰ ਇੱਕ ਤੂੰ, ਤੂੰ ਜਾਣੇ ਭੇਤ, ਕਿ ਤੂੰ ਅੰਦਰ ਬਾਹਰ ਹਰ ਥਾਂ ਹੈ ਤੇ ਸਾਰੇ ਭੇਦ ਜਾਣਦਾ ਹੈ। ਤੇ ਫਿਰ ਇੱਕ ਬਹੁਤ ਹੀ ਦਿਲਚਸਪ ਲਾਈਨ ਆਉਂਦੀ ਹੈ, ਸੋ ਡਰੇ ਜੇ ਪਾਪ ਕਮਾਵਦਾ ਧਰਮੀ ਵਿਗਸੇ ਤੂੰ।
ਹਾਂ, ਪਾਪ ਕਰਨ ਵਾਲਾ ਡਰਦਾ ਹੈ ਤੇ ਧਰਮੀ ਖੁਸ਼ ਹੁੰਦਾ ਹੈ। ਇੱਥੇ ਡਰ ਦੇ ਸੰਕਲਪ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹ ਕਿਸੇ ਗੁੱਸੇਖੋਰ, ਸਜ਼ਾ ਦੇਣ ਵਾਲੇ ਰੱਬ ਦਾ ਡਰ ਨਹੀਂ ਹੈ। ਇਹ ਇੱਕ ਕੁਦਰਤੀ ਨਤੀਜਾ ਹੈ।
ਕੁਦਰਤੀ ਨਤੀਜਾ ਕਿਵੇਂ?
ਜਦੋਂ ਤੁਹਾਨੂੰ ਪਤਾ ਹੋਵੇ ਕਿ ਇੱਕ ਸਰਵਗਿਆਤਾ ਸ਼ਕਤੀ ਹਰ ਪਲ, ਹਰ ਥਾਂ ਮੌਜੂਦ ਹੈ ਤੇ ਸਭ ਕੁਝ ਦੇਖ ਰਹੀ ਹੈ, ਤਾਂ ਗਲਤ ਕੰਮ ਕਰਨ ਵਾਲੇ ਦੇ ਮਨ ਵਿੱਚ ਡਰ ਪੈਦਾ ਹੋਣਾ ਲਾਜ਼ਮੀ ਹੈ। ਇਸ ਦੇ ਉਲਟ ਜਿਸ ਦਾ ਮਨ ਸਾਫ਼ ਹੈ, ਉਹ ਇਸ ਸਰਵਵਿਆਪਕ ਮੌਜੂਦਗੀ ਵਿੱਚ ਸੁਰੱਖਿਆ ਤੇ ਆਨੰਦ ਮਹਿਸੂਸ ਕਰਦਾ ਹੈ।
ਮੈਂ ਸਮਝ ਗਿਆ। ਤਾਂ ਇਹ ਕਿਸੇ ਤਾਨਾਸ਼ਾਹ ਦੇ ਡਰ ਵਾਂਗ ਨਹੀਂ, ਸਗੋਂ ਉਸ ਕੁਦਰਤੀ ਚਿੰਤਾ ਵਾਂਗ ਹੈ ਜੋ ਉਦੋਂ ਹੁੰਦੀ ਹੈ ਜਦੋਂ ਤੁਹਾਨੂੰ ਪਤਾ ਹੋਵੇ ਕਿ ਤੁਸੀਂ ਬੇਈਮਾਨੀ ਕਰ ਰਹੇ ਹੋ ਤੇ ਇੱਕ ਪੂਰੀ ਤਰ੍ਹਾਂ ਨਿਰਪੱਖ ਸਿਸਟਮ ਤੁਹਾਨੂੰ ਦੇਖ ਰਿਹਾ ਹੈ। ਇਹ ਤਾਂ ਇੱਕ ਤਰ੍ਹਾਂ ਨਾਲ ਰੱਬ ਦੇ ਡਰ ਨੂੰ ਬ੍ਰਹਮੰਡੀ ਨਿਯਮਾਂ ਦੇ ਸਤਿਕਾਰ ਵਿੱਚ ਬਦਲ ਦਿੰਦਾ ਹੈ। ਪਰ ਕੀ ਇਸ ਦਾ ਮਤਲਬ ਇਹ ਹੈ ਕਿ ਇੱਕ ਧਾਰਮਿਕ ਵਿਅਕਤੀ ਨੂੰ ਬਿਲਕੁਲ ਵੀ ਡਰ ਮਹਿਸੂਸ ਨਹੀਂ ਕਰਨਾ ਚਾਹੀਦਾ? ਕੀ ਥੋੜ੍ਹਾ ਜਿਹਾ ਡਰ ਗਲਤ ਰਾਹ ਤੇ ਜਾਣ ਦਾ ਸਿਹਤਮੰਦ ਨਹੀਂ ਹੁੰਦਾ?
ਇਹ ਬਹੁਤ ਹੀ ਡੂੰਘਾ ਸਵਾਲ ਹੈ। ਬਾਣੀ ਅਨੁਸਾਰ ਜਦੋਂ ਕੋਈ ਸੱਚ ਨਾਲ ਜੁੜ ਜਾਂਦਾ ਹੈ ਤਾਂ ਉਸ ਦਾ ਡਰ ਖਤਮ ਹੋ ਜਾਂਦਾ ਹੈ, ਕਿਉਂਕਿ ਜਿਵੇਂ ਪੌੜੀ ਕਹਿੰਦੀ ਹੈ, ਤੂੰ ਸੱਚਾ ਆਪ ਨਿਆਉ ਸੱਚ, ਤਾਂ ਡਰੀਐ ਕੇਤ।
ਜਦੋਂ ਤੁਸੀਂ ਜਾਣਦੇ ਹੋ ਕਿ ਸਿਸਟਮ ਪੂਰੀ ਤਰ੍ਹਾਂ ਸੱਚਾ ਤੇ ਨਿਆਂਪੂਰਨ ਹੈ, ਤਾਂ ਡਰ ਦੀ ਕੋਈ ਥਾਂ ਨਹੀਂ ਰਹਿੰਦੀ।
ਜਿਹੜਾ ਡਰ ਤੁਸੀਂ ਕਹਿ ਰਹੇ ਹੋ ਗਲਤ ਰਾਹ ਤੇ ਜਾਣ ਦਾ, ਉਹ ਸ਼ਾਇਦ ਡਰ ਨਹੀਂ ਸਗੋਂ ਜਾਗਰੂਕਤਾ ਜਾਂ ਸੁਚੇਤਤਾ ਹੈ। ਇਹ ਉਸ ਪਿਆਰ ਤੇ ਸਤਿਕਾਰ ਵਿੱਚੋਂ ਪੈਦਾ ਹੁੰਦਾ ਹੈ ਕਿ ਤੁਸੀਂ ਉਸ ਰਿਸ਼ਤੇ ਨੂੰ ਗੁਆਉਣਾ ਨਹੀਂ ਚਾਹੁੰਦੇ। ਜਿਹੜੇ ਸੱਚ ਨੂੰ ਪਛਾਣ ਲੈਂਦੇ ਹਨ, ਸੇ ਸੱਚ ਰਲੇਤ। ਉਹ ਸੱਚ ਵਿੱਚ ਹੀ ਲੀਨ ਹੋ ਜਾਂਦੇ ਹਨ। ਡਰ ਦੀ ਥਾਂ ਤੇ ਇੱਕ ਅਟੁੱਟ ਭਰੋਸਾ ਆ ਜਾਂਦਾ ਹੈ।
ਤੇ ਇਸ ਭਰੋਸੇ ਵਿੱਚੋਂ ਹੀ ਪ੍ਰਭੂ ਦੀ ਸਿਫਤ ਸਲਾਹ ਨਿਕਲਦੀ ਹੈ। ਇਸ ਗੱਲਬਾਤ ਦੇ ਅਖੀਰ ਵਿੱਚ ਇੱਕ ਪੌੜੀ ਦੱਸਦੀ ਹੈ ਕਿ ਉਸ ਦੀ ਵਡਿਆਈ ਕਰਨਾ ਸਭ ਤੋਂ ਉੱਤਮ ਕਰਮ ਕਿਉਂ ਹੈ।
ਇਸ ਦੇ ਕਈ ਕਾਰਨ ਦਿੱਤੇ ਗਏ ਹਨ। ਪਹਿਲਾ, ਹਰ ਕੀ ਵਡਿਆਈ ਵੱਡੀ ਹੈ ਜਾ ਨਿਆਉ ਹੈ ਧਰਮ ਕਾ, ਕਿਉਂਕਿ ਉਸ ਦਾ ਨਿਆਂ ਧਰਮ ਤੇ ਆਧਾਰਿਤ ਹੈ।
ਦੂਜਾ, ਜਾ ਫਲ ਹੈ ਜੀਏ ਕਾ, ਉਸ ਦੀ ਵਡਿਆਈ ਕਰਨਾ ਹੀ ਇਸ ਮਨੁੱਖਾ ਜੀਵਨ ਦਾ ਅਸਲ ਫਲ ਹੈ।
ਇਹ ਸਿੱਧਾ ਸਾਡੀ ਸ਼ੁਰੂਆਤੀ ਗੱਲ ਨਾਲ ਜੁੜਦਾ ਹੈ, ਹੈ ਨਾ? ਵਕਤ ਵਿਚਾਰੇ ਸੋ ਬੰਦਾ ਹੋਏ।
ਹਾਂ, ਬਿਲਕੁਲ। ਜੀਵਨ ਦੇ ਅਸਲ ਮਕਸਦ ਨੂੰ ਸਮਝਣਾ।
ਅੱਗੇ ਹੋਰ ਵੀ ਦਿਲਚਸਪ ਗੱਲਾਂ ਹਨ। ਜਾ ਨਾ ਸੁਣਈ ਕਹਿਆ ਚੁਗਲ ਕਾ, ਉਹ ਚੁਗਲਖੋਰਾਂ ਦੀਆਂ ਗੱਲਾਂ ਨਹੀਂ ਸੁਣਦਾ।
ਇਹ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ।
ਤੇ ਅਪੁੱਛਿਆ ਦਾਨ ਦੇਵਕਾ, ਉਹ ਕਿਸੇ ਤੋਂ ਪੁੱਛ ਕੇ ਦਾਨ ਨਹੀਂ ਦਿੰਦਾ।
ਉਹ ਬਿਨਾਂ ਮੰਗਿਆ ਹੀ ਦਿੰਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਕਿਸ ਨੂੰ ਕੀ ਚਾਹੀਦਾ ਹੈ। ਇਹ ਸਾਰੇ ਗੁਣ ਮਿਲ ਕੇ ਇੱਕ ਅਜਿਹੇ ਬ੍ਰਹਮ ਦਾ ਸਰੂਪ ਪੇਸ਼ ਕਰਦੇ ਹਨ ਜੋ ਸਿਰਫ ਤਾਕਤਵਰ ਹੀ ਨਹੀਂ, ਸਗੋਂ ਪੂਰੀ ਤਰ੍ਹਾਂ ਨਿਆਂਪੂਰਨ, ਉਦੇਸ਼ਪੂਰਨ, ਸਮਝਦਾਰ ਤੇ ਬੇਅੰਤ ਰਹਿਮਦਿਲ ਹੈ।
ਇਸ ਲਈ ਉਸ ਦੀ ਸਿਫਤ ਕਰਨਾ ਸਿਰਫ ਇੱਕ ਰਸਮ ਨਹੀਂ, ਸਗੋਂ ਉਸ ਦੇ ਇਹਨਾਂ ਗੁਣਾਂ ਨੂੰ ਸਮਝਣਾ ਤੇ ਆਪਣੇ ਅੰਦਰ ਵਸਾਉਣ ਦੀ ਕੋਸ਼ਿਸ਼ ਕਰਨਾ ਹੈ।
ਬਿਲਕੁਲ। ਤੇ ਸਾਰੀ ਗੱਲਬਾਤ ਆਖਿਰਕਾਰ ਇੱਕ ਸ਼ਲੋਕ ਤੇ ਆ ਕੇ ਮੁੱਕਦੀ ਹੈ, ਹਉ ਹਉ ਕਰਤੀ ਸਭ ਮੂਈ, ਸੰਪੋ ਕਿਸੇ ਨਾ ਨਾਲ। ਸਾਰੀ ਦੁਨੀਆ ਹਉਮੈ, ਮੈਂ ਮੈਂ ਵਿੱਚ ਹੀ ਰੂਹਾਨੀ ਤੌਰ ਤੇ ਮਰ ਰਹੀ ਹੈ, ਜਦਕਿ ਦੌਲਤ ਕਿਸੇ ਦੇ ਨਾਲ ਨਹੀਂ ਜਾਂਦੀ।
ਤਾਂ ਇਸ ਹਉਮੈ ਤੋਂ ਬਚਣ ਦਾ ਕੀ ਤਰੀਕਾ ਹੈ?
ਇੱਕ ਹੀ ਤਰੀਕਾ ਹੈ, ਨਾਨਕ ਗੁਰਮੁਖ ਉਬਰੇ ਸਾਚਾ ਨਾਮ ਸਮਾਲ। ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲੇ ਉਹ ਸੱਚੇ ਨਾਮ ਨੂੰ ਦਿਲ ਵਿੱਚ ਵਸਾ ਕੇ ਇਸ ਰੂਹਾਨੀ ਮੌਤ ਤੋਂ ਬਚ ਜਾਂਦੇ ਹਨ।
ਤਾਂ ਕੁੱਲ ਮਿਲਾ ਕੇ ਅੱਜ ਦਾ ਸਾਡਾ ਸਫ਼ਰ ਅੰਦਰ ਤੋਂ ਸ਼ੁਰੂ ਹੋ ਕੇ ਅਨੰਤ ਤੱਕ ਪਹੁੰਚਿਆ ਹੈ। ਇਹ ਸਫ਼ਰ ਸੀ ਬਾਹਰੀ ਨਾਸ਼ਵਾਨ ਰਸਮਾਂ ਤੋਂ ਹਟ ਕੇ ਇੱਕ ਅੰਦਰੂਨੀ, ਸਥਾਈ ਤੇ ਦਿਲੋਂ ਜੁੜਾਅ ਵੱਲ। ਇਹ ਉਸ ਬ੍ਰਹਮ ਮੌਜੂਦਗੀ ਨਾਲ ਜੁੜਨ ਬਾਰੇ ਹੈ ਜੋ ਹਰ ਥਾਂ ਹੈ, ਪਰ ਜਿਸ ਨੂੰ ਮਹਿਸੂਸ ਕਰਨ ਲਈ ਸਾਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ।
ਬਿਲਕੁਲ ਸਹੀ। ਅਤੇ ਇਹ ਸਾਨੂੰ ਇੱਕ ਬਹੁਤ ਹੀ ਮਹੱਤਵਪੂਰਨ ਸਵਾਲ ਤੇ ਲਿਆ ਕੇ ਛੱਡਦਾ ਹੈ, ਜਿਸ ਤੇ ਸੋਚ ਵਿਚਾਰ ਕੀਤਾ ਜਾ ਸਕਦਾ ਹੈ। ਜਿਵੇਂ ਕਿ ਅਸੀਂ ਵਿਚਾਰਿਆ ਸੀ, ਜਿਰ ਤਿਰ ਦੇਖਾ ਤੇ ਤਿਰ ਮੌਜੂਦ, ਜਿੱਧਰ ਵੀ ਮੈਂ ਵੇਖਦਾ ਹਾਂ ਉੱਥੇ ਉਹ ਮੌਜੂਦ ਹੈ। ਇਸ ਵਿਚਾਰ ਦੇ ਆਧਾਰ ਤੇ ਸੋਚਣ ਵਾਲਾ ਸਵਾਲ ਇਹ ਹੈ, ਜੇਕਰ ਰਚਨਾਹਾਰ ਆਪਣੀ ਰਚਨਾ ਦੇ ਹਰ ਕਣ ਵਿੱਚ, ਹਰ ਇਨਸਾਨ ਵਿੱਚ ਮੌਜੂਦ ਹੈ, ਤਾਂ ਫਿਰ ਆਪਣੇ ਆਲੇ ਦੁਆਲੇ ਦੀ ਦੁਨੀਆ ਅਤੇ ਦੂਜੇ ਲੋਕਾਂ ਨਾਲ ਸਾਡਾ ਰਿਸ਼ਤਾ ਕਿਵੇਂ ਬਦਲ ਜਾਂਦਾ ਹੈ?